ਹਾਂਜੀ, ਸਾਰੇ ਵੀਰਾਂ ਨੂੰ ਜੀ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਨੂੰ ਕਰਨੀ ਪੈ ਗਈ ਛੁੱਟੀ, ਗੁਰਤੇਜ ਚਾਚੇ ਨੇ ਅੱਜ ਜਾਣਾ, ਭੋਗ ਹੈ ਇਹਨੂੰ ਅੱਜ ਕੋਈ, ਉਹਦੇ ਤੇ ਜਾ ਕੇ ਆਉਣਾ। ਤੇ ਮੇਰੀ ਡਿਊਟੀ ਲੱਗੀ ਅੱਜ ਆਪਣੇ ਉਹ ਟਰੈਕਟਰ ਵਾਲੀ ਮਸ਼ੀਨ ਤੇ। ਤੇ ਚੱਲਦੇ ਆਂ ਆਪਾਂ, ਅੱਜ ਦਿਹਾੜੀ ਲਾਉਣੀ ਆ ਟਰੈਕਟਰ ਵਾਲੀ ਮਸ਼ੀਨ ਦੇ ਉੱਤੇ। ਤੇ ਬਾਕੀ ਆ ਜੋਤ ਇੱਧਰ, ਇਹ ਹੀਰਾ ਚਲਾਊਗਾ ਅੱਜ। ਗੇਟ ਵੀ ਆਪਣਾ ਲੱਗ ਗਿਆ ਸੀ ਫਾਰਮ ਦਾ। ਤੇ ਬਾਕੀ ਬੱਦਲਵਾਈ ਦਾ ਮੌਸਮ ਬਣੀ ਜਾਂਦਾ ਹੈਗਾ ਪੂਰਾ, ਇਹਦੀ ਹਵਾ ਚੱਲਦੀ ਆ, ਦੋ ਦਿਨ ਹੋ ਗਏ। ਅੰਮ੍ਰਿਤਸਰ ਵੱਲ ਤਾਂ ਕਹਿੰਦੇ ਅੱਜ ਮੀਂਹ ਪੈ ਗਿਆ। ਤਰੀਕ ਅੱਜ ਹੋ ਗਈ ਅਠਾਰਾਂ। ਤੇ ਗੁਰਤੇਜ ਚਾਚੇ ਨੂੰ ਕਰਦੇ ਆਂ ਵਿਹਲਾ। ਤੇ ਆਪਾਂ ਆ ਪਹਿਲਾਂ ਤਾਂ ਇੱਥੇ ਹੀ ਵੱਢਣਾਗਾ, ਫੇਰ ਜਾਣਾਗਾ ਅੱਜ ਭਿੰਦੇ ਅੰਕਲ ਦੇ। ਅੰਕਲ ਦੀ ਕਣਕ ਵੱਢਣੀ ਅੱਜ, ਦਿਹਾੜੀ ਲਾਉਣੀ ਆ। ਹੀਰਾ ਵੀ ਆਪਣੇ ਨਾਲ ਹੀ ਉੱਥੇ ਹੀ ਚੱਲੂਗੀ, ਇਹ ਨਾਲ ਅੱਜ ਛੋਟੇ ਚੱਕ ਵਾਲੇ ਬਾਈ ਦੇ ਚੱਲਣੀ ਹੈਗੀ। ਚਲੋ ਠੀਕ ਆ ਜੀ, ਠੀਕ ਆ, ਠੀਕ ਆ, ਓਕੇ। ਚਲੋ ਜੀ, ਓਕੇ, ਕਰਦੇ ਆ ਕੰਮ ਸਟਾਰਟ। ਲਓ ਜੀ, ਆ ਗਏ ਆਪਾਂ ਖੇਤ 'ਚ। ਆਪਾਂ ਆ ਗਏ ਸੀ ਰੋਟੀ ਖਾਣ। ਇੱਧਰ ਵੀ ਸੰਗਤ ਬੈਠੀ ਰੋਟੀ ਖਾਈ ਜਾਂਦੀ ਆ। ਕੱਦੂ ਦੀ ਸਬਜ਼ੀ ਆ, ਨਾਲ ਸ਼ੱਕਰ ਹੈ, ਉੱਪਰ ਦੀ ਹਰੇ ਇਕੱਠੇ ਗੰਢੇ ਹਰੇ ਨੇ ਪੂਰੇ ਹੈਂ, ਭੂਕਾਂ ਵਾਲੇ। ਹਾਂ, ਇਹਨੇ ਕੱਦੂ ਨਾਲ ਖਾਧਾ ਨਹੀਂ ਪਹਿਲਾਂ? ਠੀਕ ਠੀਕ ਹੈ, ਠੀਕ ਹੈ, ਓਕੇ। ਅੱਜ ਮਸ- ਬਹੁਤ ਮਸ਼ੀਨ ਚੱਲ ਰਹੀ ਅੱਜ। ਇੱਧਰ ਅੰਕਲ ਵੀ ਚੱਲਿਆ ਟਰਾਲੀ ਲੈ ਕੇ ਧਣੋਂ ਵਾਲੀ ਮੋਟਰ ਦੇ ਆ। ਤੇ ਉਹ ਚੱਲਦੀ ਆ ਬਲਕਾਰ। ਗੁਰਤੇਜ ਚਾਚਾ ਆ ਗਿਆ, ਦਾਣੇ ਪਾਉਂਦੇ ਆ। ਮੈਂ ਆ ਗਿਆ ਸੀ ਰੋਟੀ ਖਾਣ, ਭੇਜਤਾ ਮੈਨੂੰ ਉਹਨੇ। ਤੇ ਹੀਰਾ ਚੱਲਦੀ ਆ ਜੀ, ਆਹ ਹੀਰਾ ਚੱਲਦੀ ਆ ਇੱਧਰ। ਇੱਧਰ ਪਾਲੀ ਗਏ ਛੋਟੇ ਚੱਕ ਵਾਲਿਆਂ ਦੇ।
ਜੋਤ ਚਲਾਉਂਦਾ, ਜੋਤ ਬਣ ਗਿਆ ਪੂਰਾ ਚੋਟੀ ਦਾ ਡਰਾਈਵਰ। ਪਿਛਲੇ ਸੀਜ਼ਨ ਚੱਲਿਆ ਸੀਗਾ ਤੇ ਐਤਕੀ ਇਹਦਾ ਹੱਥ ਖੁੱਲ੍ਹ ਗਿਆ ਪੂਰਾ, ਹੁਣ ਇਕੱਲਾ ਹੀ ਸਾਰੀ ਦਿਹਾੜੀ ਮਸ਼ੀਨ ਆ, ਹੀਰਾ ਤਾਂ ਇਹੀ ਚਲਾਉਂਦਾ। ਗੁਰਤੇਜ ਚਾਚਾ ਇੱਧਰ ਚਲਾਉਂਦਾ ਹੁੰਦਾ ਟਰੈਕਟਰ ਵਾਲੀ ਬਲਕਾਰ। ਬਾਬੇ ਦੀ ਕਿਰਪਾ ਨਾਲ ਚੱਲਦਾ ਕੰਮ, ਜ਼ੋਰਾਂ 'ਤੇ ਚੱਲਦਾ ਹੁਣ ਪੂਰਾ। ਤਿੰਨ ਦਿਨ ਪੂਰੇ ਜ਼ੋਰਾਂ 'ਤੇ ਲੱਗਣੇ ਆ, ਤਿੰਨ ਦਿਨਾਂ ਬਾਅਦ ਕੰਮ ਸਾਫ਼, ਸਾਰਾ ਸਾਰਾ ਏਰੀਆ ਖਾਲੀ। ਅੱਜ ਇੱਥੇ ਇੱਥੇ ਆਹ ਦਸ ਮਸ਼ੀਨਾਂ ਚੱਲਦੀਆਂ ਨੇ ਘੱਟੋ ਘੱਟ। ਬੱਦਲਵਾਈ ਹੋਈ ਦੱਸੀ ਹੋਈ ਆ, ਪੂਰਾ ਚੱਲਦਾ, ਤਿੰਨ ਦਿਨ ਹੋ ਗਏ ਮੀਂਹ ਦੱਸੇ ਕਰਕੇ। ਹੁਣ ਮਸ਼ੀਨਾਂ ਨੂੰ ਆ ਫੁੱਲ ਜ਼ੋਰ, ਹਰ ਕੋਈ ਕਹਿੰਦਾ ਅੱਜ ਹੀ ਵੱਢ ਦੇਣੀ ਆ। ਮਸ਼ੀਨਾਂ ਹੁਣ ਵੱਢਦੀਆਂ ਵੱਢਣਗੀਆਂ ਜੀ। ਉਧਰ ਜਿੰਦਰ ਦਾ ਵੀ ਕੰਮ ਟਾਇਟ ਆ ਪੂਰਾ, ਕਾਸਾਪੁਰ ਵਾਲੇ ਦਾ। ਉਹਨੂੰ ਵੀ ਅੱਜ ਨਾਲ ਦੋ ਮਸ਼ੀਨਾਂ ਹੋਰ ਮੰਗਾ ਕੇ ਦਿੱਤੀਆਂ ਨੇ ਰਾਏਕੋਟ ਤੋਂ। ਇੱਕ ਬੜੂੰਦੀਆਂ ਆਈ ਆ ਆਪਣੀ ਬੇਅੰਤ ਭਾਜੀ ਦੀ, ਇੱਕ ਏਸੀ ਵਾਲੀ ਨਵੀਂ ਮਸ਼ੀਨ ਰਾਏਕੋਟ ਤੋਂ ਸੁਖਬੀਰ ਵੀਰ ਦੀ। ਤੇ ਚਲੋ ਮਿਲਦੇ ਆ ਅੱਗੇ। ਲਓ ਜੀ, ਅੰਕਲ ਦੀ ਵੱਢੀ ਜਾਂਦੇ ਆ, ਆ ਗਈਆਂ ਮਸ਼ੀਨਾਂ ਨੇੜੇ ਨੇੜੇ। ਉਹ ਪੱਤੀ ਟੁੱਟ ਗਈ ਸੀਗੀ, ਅੱਜ ਟਾਈਮ ਖਰਾਬ ਹੋ ਗਿਆ। ਉਹ ਬਰਾਗਟੀ ਵਾਲੀ ਕਿਸ਼ਤੀ ਨੂੰ ਚਲਾਉਂਦੀਆਂ ਨੇ ਟੈਲੀਫੋਨ। ਉਹ ਸਾਹਮਣੇ ਹੀਰਾ ਲੱਗੀ ਹੋਈ ਆ ਛੋਟੇ ਚੱਕ ਵਾਲਿਆਂ ਦੇ ਬਾਈ ਤੇ, ਉਹ ਵੀ ਨੇੜੇ ਆ ਗਈ। ਉਹਦੇ ਉਹ ਖੜਾ, ਉਹ ਵੀ ਵਢਾਈ ਜਾਂਦਾ ਕਣਕ। ਬੱਦਲ ਆ ਗਿਆ ਬਈ ਪੂਰਾ, ਲੋਕਾਂ ਦੇ ਨਾਲ ਫੋਨ ਤੇ ਫੋਨ ਆ ਰਹੇ ਨੇ ਹੁਣ, ਜਿੰਨਾ ਜਿੰਨਾ ਦੇ ਨੰਬਰ ਨੇ। ਜਿਨ੍ਹਾਂ ਦੇ ਪਰਸੋਂ ਨੂੰ ਸੀ ਉਹ ਵੀ ਕਹਿੰਦੇ ਅੱਜ ਹੀ ਦੇਖ ਲਓ ਜੇ ਟਾਈਮ ਹੈਗਾ, ਦੋ ਟਰਾਲੀਆਂ ਭਰ ਲਈਏ। ਬੱਦਲ ਸਾਰਿਆਂ ਦੇ ਟਾਈਮ ਅੱਗੇ ਪਿੱਛੇ ਕਰ ਦਿੰਦਾ। ਉਸਤਾਦ ਤੇ ਚੇਲਾ ਕੋਲੇ ਕੋਲੇ ਲੱਗੇ ਹੋਏ ਨੇ ਚਲਾਉਣ। ਉਸਤਾਦ ਟਰੈਕਟਰ ਵਾਲੀ ਦੀ ਆ, ਚੇਲਾ ਉਹ ਸੀ। ਇੱਕ ਦੂਜੇ ਨੂੰ ਦੇਖ ਦੇਖ ਮਾਰਦੇ ਆ ਹਾਈ। ਮੀਂਹ ਆ ਗਿਆ ਜੀ, ਮੌਸਮ ਹੋ ਗਿਆ ਖਰਾਬ। ਮਸ਼ੀਨ ਅਸੀਂ ਇਹਦਾ ਕੱਢ ਲਈ ਬਲਕਾਰ ਤਾਂ, ਆਹ ਘੇਰਾ ਰਹਿ ਗਿਆ ਵੱਢਣੋਂ। ਮੀਂਹ ਬਹੁਤ, ਕਣੀਆਂ ਤੇਜ਼ ਹੋ ਗਈਆਂ। ਫਿਰ ਅਸੀਂ ਪਹਿਲਾਂ ਤਾਂ ਬਗਲਣ ਲੱਗੇ ਸੀ, ਹੁਣ ਕਣੀਆਂ ਤੇਜ਼ ਹੋ ਗਈਆਂ ਸੀ, ਹਟ ਹੀ ਗਏ ਵੀ ਦੇਖੀ ਜਾਊਗੀ, ਕੰਮ ਤਾਂ ਪੂਰਾ ਹੋਣਾ ਨਹੀਂ। ਹੁਣ ਚੱਲੇ ਆ ਜੀ ਆਪਣਾ, ਆਹ ਮਸ਼ੀਨ ਤਾਂ ਚੱਲੀ ਆ ਫਾਰਮ ਤੇ, ਉਹਨਾਂ ਦਾ ਪਤਾ ਨਹੀਂ ਅਜੇ ਕੀ ਕਰਦੇ ਨੇ ਉੱਥੇ, ਕਣੀਆਂ ਤੇਜ਼ ਹੋਈਆਂ ਨੇ ਜਾਂ ਨਹੀਂ। ਉਹਨਾਂ ਨੇ ਕਮਲਜੀਤ ਕਾ ਵੱਢਣਾ ਸੀ, ਹੈ ਤਾਂ ਚਲੋ ਥੋੜਾ ਹੀ ਸੀਗਾ ਉਹ, ਮਤਲਬ ਦਸ ਕੇ ਵਿੱਘੇ ਆ ਉੱਥੇ ਵੱਢਣ ਵਾਲੀ, ਜੇ ਵੱਢੀ ਗਈ ਹੋ ਤਾਂ। ਜਾਣ ਆਉਣ ਨੂੰ ਟਾਈਮ ਬਹੁਤ ਲੱਗ ਜਾਂਦਾ ਪਿੰਡ ਦੇ ਦੂਜੇ ਪਾਸੇ। ਚਲੋ ਫਿਲਹਾਲ ਤਾਂ ਮੌਸਮ ਤੁਸੀਂ ਦੇਖ ਸਕਦੇ ਹੋ, ਮੀਂਹ ਪੈ ਰਿਹਾ ਪੂਰਾ। ਟਾਈਮ ਹੋ ਗਿਆ ਆਪਣਾ ਸੱਤ ਵੱਜ ਕੇ ਸਤਾਰਾਂ ਮਿੰਟ, ਆਹ ਸੌਰੀ, ਪੰਜ ਵੱਜ ਕੇ ਸਤਾਰਾਂ ਮਿੰਟ ਹੋ ਗਏ। ਕਣੀਆਂ ਹੋ ਗਈਆਂ ਤੇਜ਼। ਚੱਲਦੇ ਹਾਂ ਜੀ ਹੁਣ ਆਪਾਂ। ਬੱਦਲ ਹੋ ਗਿਆ ਪੂਰਾ ਕਾਲਾ। ਚਲੋ ਇੰਨੇ ਨਾਲ ਹੁਣ ਮਸ਼ੀਨਾਂ ਨੂੰ ਨਾ ਸਵੇਰੇ ਸਾਰੀਆਂ ਗਰੀਸ ਹੋ ਜਾਊਗਾ, ਨਾਲੇ ਦਸ਼ਮੇਸ਼ ਦੇ ਕਟਰ ਨੂੰ ਹਜੇ ਚਾਲੂ ਕਰਨਾ ਰਹਿੰਦਾ, ਉਹ ਚੱਲ ਪਊ। ਚਲੋ ਚੱਲਦੇ ਹਾਂ ਹੁਣ ਫਾਰਮ ਤੇ ਦੇਖਦੇ ਹਾਂ। ਪਹੁੰਚ ਗਏ ਸੀਗੇ ਜੀ ਫਾਰਮ ਤੇ, ਮਸ਼ੀਨ ਲੈ ਕੇ ਆ ਗਏ। ਹਜੇ ਵੱਢੀ ਜਾਂਦੇ ਨੇ ਕਿਹਦੀ ਐਵੇਂ ਕਮਲਜੀਤ ਕੇ? ਅੱਛਾ, ਅਸੀਂ ਤਾਂ ਖੜਾਤੀ ਟਾਈਮ ਨਾਲ, ਉਹਨਾਂ ਦਾ ਜਿਹੜਾ ਗੇੜਾ ਰਹਿੰਦਾ ਸੀ ਉਹ ਦੇਣ ਦੇ ਰਹੇ ਨੇਗੇ। ਉਧਰ ਫਿਰ ਕਣੀਆਂ ਘੱਟ ਹੋਣਗੀਆਂ ਚਾਚਾ। ਹਾਂ, ਤਾਂ ਖੋਲ ਦਿਆਂਗੇ ਇਹਨੂੰ, ਤਾਂ ਲੱਗਿਆ ਲਾਉਣ ਅੰਦਰ। ਚਲੋ ਲਾਈਏ ਮਸ਼ੀਨ ਅੰਦਰ। ਇਹ ਖੋਲਿਆ, ਖੋਲਦੇ ਗੇਟ। ਉਹਨੂੰ ਵਿਚਾਰੀ ਦੀ ਵਾਰੀ ਆਊ ਹੁਣ ਮੈਨੂੰ ਲੱਗਦਾ ਗਰੀਸ ਗਰੂਸ ਕਰਕੇ ਚਲਾਉਣ ਦੀ। ਉਹ ਖੜੀ ਆ, ਉਹਦਾ ਬਾਕੀ ਗਰੀਸ ਤਾਂ ਹੋ ਗਿਆ, ਕਟਰ ਕਟਰ ਦਾ ਕੰਮ ਰਹਿੰਦਾ ਸੀ, ਉਹਦੀ ਵਾਰੀ ਹੁਣ ਆਊਗੀ। ਟਾਈਮ ਹੀ ਨਹੀਂ ਲੱਗਿਆ ਜਾਨੂੰ ਕੰਮ ਚੱਲ ਪਿਆ। ਮਸ਼ੀਨ ਸਾਰੀ ਉਹ ਹੈਗੀ ਆ ਰੈਡੀ, ਮਸ਼ੀਨ ਉਹ ਰੈਡੀ ਆ ਬਿਲਕੁਲ। ਹਨੇਰੀ ਵੀ ਆਈ ਨਾਲ, ਮੀਂਹ ਹਜੇ ਵੀ ਵੇਖ ਲਓ ਪਈ ਜਾਂਦਾ। ਚੱਲ ਵਿਚਾਰੇ ਆ ਬੂਟਿਆਂ ਨੂੰ ਪਾਣੀ ਪੈ ਜਾਊਗਾ, ਨਹੀਂ ਮੱਚੇ ਪਏ ਨੇ। ਦੋ ਬੂਟੇ ਹੋਰ ਸੁੱਕ ਗਏ ਆਪਣੇ, ਖਜੂਰ ਲਾਈ ਸੀ ਆਪਾਂ, ਉਹ ਵੀ ਸੁੱਕ ਗਈ। ਇੱਥੇ ਹੁਣ ਇਹਨੂੰ ਪਾ ਕੇ ਮਿੱਟੀ ਹੋਰ ਲੇਜ਼ਰ ਕਰਾ ਲਾ ਕੇ ਐਤਕੀ ਚਰੀ ਬੀਜਾਂਗੇ ਇਹ 'ਚ। ਵਿਹਲੇ ਹੋ ਗਏ ਮਸ਼ੀਨਾਂ ਤੋਂ, ਸਮਾਨ ਸੱਪਾ ਸਾਰਾ ਖਿੰਡਿਆ ਹੋਇਆ ਚੱਕ ਦਾਂਗੇ ਇੱਕ ਵਾਰ। ਚੱਲ ਗਾ, ਹਾਂ ਬੈਕ ਲਾ ਦੇ। ਗਗਨ ਨੇ ਵੀ ਇਹ ਗਗਨ ਨੇ ਵੀ ਕੱਲ ਹੀ ਚਲਾਈ ਸੀ ਯਾਰ, ਇਹਨੂੰ ਅੱਜ ਫੇਰ ਮੀਂਹ ਪੈ ਗਿਆ। ਚਲੋ ਕੋਈ ਨਹੀਂ, ਮਾੜੀ ਮੋਟੀ ਕੋਈ ਢਿੱਲ ਮੱਠ ਉਹ ਪਤਾ ਲੱਗ ਜਾਂਦੀ ਆ, ਹੱਥ ਫੇਰੀ ਹੋ ਜਾਂਦੀ ਆ ਇੰਨਾ ਕੁ ਮੀਂਹ ਪੈ ਤੇ। ਇਹਦੀ ਆਊ ਰਾਣੀ ਸੁੰਦਰਾਂ ਦੀ ਵਾਰੀ ਵਿਚਾਰੀ। ਇਹ ਆਪ ਸਾਰੀ ਰੈਡੀ ਆ, ਇਹਦੇ ਕਟਰ ਦੇ ਬਸ ਟਾਈਨਾਂ ਕੱਸਣੀਆਂ ਤੇ ਗਰੀਸ ਕਰਨਾ, ਇੱਕ ਇਹਦੀ ਮੋਟਰ ਦਾ ਬੈਰਿੰਗ ਪੈਣ ਵਾਲਾ, ਉਹ ਪਾ ਕੇ ਇਹਨੂੰ ਕਰਾਂਗੇ ਚਾਲੂ ਫਿਰ।
ਹਾਂ ਸੀ ਕਟਰ ਸਾਰਾ ਉਦਾਂ ਓਕੇ ਹੀ ਆ, ਕੋਈ ਕੰਮ ਨਹੀਂ ਹੁੰਦਾ। ਆ ਟਾਈਨਾਂ ਝੋਨੇ 'ਚ ਟੁੱਟੀਆਂ ਹੋਈਆਂ ਨਾ, ਦੇਖ ਲਓ ਤਿੰਨ ਚਾਰ ਇੱਥੋਂ। ਸਪੀਕ ਸਪੀਕਰ ਲੋੜ ਹੀ ਨਹੀਂ, ਕੁਝ ਨਹੀਂ ਹੁੰਦਾ। ਜੋਤ ਤੇ ਡੈਡੀ ਵੀ ਆ ਗਏ ਮਸ਼ੀਨ ਲੈ ਕੇ ਇੱਧਰੋਂ। ਇਹ ਵੀ ਉੱਧਰ ਗਏ ਸੀ ਵੱਢਣ ਪਿੰਡ ਦੇ ਦੂਜੇ ਪਾਸੇ ਕਮਲਜੀਤ ਉਹਨਾਂ ਦੇ। ਇਹ ਲੇਟ ਆਏ ਨੇ ਸਾਡੇ ਤੋਂ। ਇਹ ਮੀਂਹ ਹਟਾ ਕੇ ਆਏ ਨੇ ਹੁਣ ਪੂਰਾ। ਆ ਤਾਰਾਂ ਤੂਰਾਂ ਵਾਲਾ ਕੰਮ ਨਾ ਆਪਾਂ ਇੱਥੋਂ ਕਰਨਾ ਖਤਮ, ਇਹ ਬਹੁਤ ਔਖਾ। ਇਹ ਵੀ ਲੱਗੀ ਹੋਈ ਆ ਫਾਈਲ, ਬਾਕੀ ਦੇਖਦੇ ਆ ਕਿੰਨੀ ਕਦੋਂ ਹੁੰਦਾ।